ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਠੀਕਰੀ ਵਾਲੇ ਤੋਂ ਕਰਾਂਗੇ ਜੀ ਕਵਰ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਾਂ, ਕਿਹੜਾ ਸੂਆ ਸੂਈ ਆ ਜਾਂ ਕਿੰਨਾ ਕੁ ਦੁੱਧ ਬਾਅਦ ਕੱਢੂ ਜਾਂ ਕਿਹੜਾ ਕਿੰਨੇ ਕ ਟਾਈਮ ਹੋਇਆ ਸੂਈ ਨੂੰ, ਜੇਰੇ ਦੀ ਕੰਪਲੀਟ ਆ ਪਈ ਹੈ, ਸਾਰਾ ਕੁਝ ਬਾਈ ਜੀ ਤੋਂ ਪੁੱਛਾਂਗੇ, ਗੱਲਬਾਤ ਸਾਰੀ ਕਰਾ ਦਿਆਂਗੇ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਵੀਰੇ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਵੀਰੇ।
ਤੇ ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ, ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਆਪਣਾ ਜੀ? ਜ਼ਿਲ੍ਹਾ ਬਰਨਾਲਾ, ਨਜ਼ਦੀਕ ਜਮਾ ਬਰਨਾਲੇ ਦੇ ਹਨਾ।
ਬਰਨਾਲਾ ਹੀ ਆ ਮੇਨ ਆਪਾਂ ਨੂੰ।
ਓਕੇ ਜੀ। ਤੇ ਤਹਿਸੀਲ ਵੀ ਬਰਨਾਲਾ।
ਹਾਂ
ਤੇ ਚੰਗਾ ਚੱਲੀ ਜਾਂਦਾ ਫਿਰ ਕੰਮ ਕਾਰ, ਵਧੀਆ ਵਿਕੀ ਜਾਂਦਾ ਮਾਲ, ਬਿਨਾਂ ਵੀਡੀਓ ਤੋਂ ਵਧੀਆ ਵਿਕੀ ਜਾਂਦਾ।
ਹਾਂ ਹਾਂ ਵੀਰੇ, ਪੂਰਾ ਵਧੀਆ ਮਾਲ। ਬਿਨਾਂ ਵੀਡੀਓ ਦੇ ਵਿਕ ਜਾਂਦੀਆਂ ਨੇ ਕਿ ਵੀਡੀਓ ਬਣਵਾ ਲਈ ਦੇ ਗਾਹਕ ਵੱਜ ਜਾਂਦਾ ਪੂਰਾ ਨਾਲ ਆ।
ਤੇ ਜਦੋਂ ਆਪਾਂ ਵੀਡੀਓ ਬਣਾਉਣੇ ਵਧੀਆ ਰਿਸਪੌਂਸ ਰਹਿੰਦਾ।
ਹਾਂ ਹਾਂ ਹਾਂ, ਹੁੰਦੀਆਂ ਨੇ ਆਪਣੇ ਕੋਲੇ ਦਸ ਬਾਰਾਂ ਮਈਆਂ ਸਾਰੀਆਂ ਵੇਚਣ ਵਾਲੀਆਂ।
ਓਕੇ ਜੀ। ਹੂੰ, ਚੰਗੇ ਨਾਗ ਹੁੰਦੇ ਆ, ਜਦੋਂ ਮਰਜ਼ੀ ਤੁਸੀਂ ਆਓ ਇੱਥੋਂ ਤੁਹਾਨੂੰ ਅਹ ਕੁਛ ਨਾ ਕੁਛ ਤੁਹਾਨੂੰ ਆਟਾ ਇੱਥੋਂ ਸੇਰ ਮਿਲਣਾ ਹੀ ਮਿਲਣਾ ਹਨਾ।
ਆਪਣੇ ਕੋਲੇ ਦਸ ਮਈਆਂ ਤਾਜ਼ੀਆਂ ਹਰ ਵਕਤ ਹੁੰਦੀਆਂ ਨੇ। ਹੁਣ ਵੀ ਆਪਣੇ ਕੋਲੇ ਅੱਠ ਨੌ ਝੋਟੀਆਂ ਨੇਗੀਆਂ, ਪੂਰੀ ਚੰਗੀ ਤੋਂ ਚੰਗੀ, ਪੂਰੀਆਂ ਚੰਗੀ ਤੋਂ।
ਹੂੰ, ਤੇ ਹੁੰਦੀਆਂ ਵੀ ਫਿਰ ਚੰਗੇ ਦੁੱਧ ਵਾਲੀਆਂ ਤੇ ਤਸੱਲੀ ਵਾਲੀਆਂ ਹਨਾ।
ਹਾਂ, ਦੋ ਟਾਈਮ ਚਵਾ ਕੇ ਆਪਾਂ ਫੇਰ ਦਵਾਂਗੇ ਆਪਾਂ।
ਹੂੰ, ਬਾਰਾਂ ਤੋਂ ਬਾਈਆਂ ਕੋਲ ਸਟਾਰਟਿੰਗ ਹੁੰਦੀ ਆ ਦੁੱਧ ਦੀ, ਗਾਂ ਜਿੰਨੇ ਮਰਜ਼ੀ ਲੈ ਲਓ, ਜੇ ਤੁਸੀਂ ਦੋ ਲੈਣੀਆਂ, ਤਿੰਨ ਲੈਣੀਆਂ, ਪੰਜ ਲੈਣੀਆਂ, ਦਸ ਲੈਣੀਆਂ, ਹਰ ਵਕਤ ਅਵੇਲੇਬਲ ਤੁਹਾਨੂੰ ਇੱਥੋਂ ਹੋਊਗਾ ਪਸ਼ੂ ਹਰੇਕ ਤਰ੍ਹਾਂ ਦਾ ਹੋਊ।
ਦਸ ਹੁੰਦੀਆਂ ਨੇ।
ਬੂਰੀ ਲੈਣੀ ਹੈ ਬੂਰੀ, ਨੀਲੀ ਰਾਵੀ ਲੈਣੀ ਹੈ ਨੀਲੀ ਰਾਵੀ।
ਹਾਂ,
ਬਾਈ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਦੇ ਉੱਤੇ, ਕਿਹੜਾ ਸੂਆ ਸੂਈ ਆ, ਕਦੋਂ ਕੁ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਆ ਵੀਰੇ। ਇਹ ਰਾਤ ਸੂਈ ਹੈਗੀ ਬਾਰਾਂ ਇੱਕ ਵਜੇ ਸੂਈ ਹੋਊਗੀ, ਜੇ ਰਾਹ ਪਈ ਆ।
ਤੇ ਜੇਰੇ ਦੀ ਕੰਪਲੀਟ ਆਪ ਹੀ ਬੱਠਲ ਮਾਰਿਆ ਕੱਢ ਕੇ ਹਨਾ, ਤੇ ਅੱਧਾ ਵੀ ਕੋਈ ਲੜ ਨਹੀਂ ਬਾਈ ਕਹਿੰਦਾ ਵਿੱਚ ਰਿਹਾ ਵਾ, ਗਰੰਟੀ ਆ ਉਸ ਚੀਜ਼ ਦੀ।
ਹਾਂ, ਪੂਰੀ ਜੇ ਰਾਹ ਪਈ ਆ।
ਤੇ ਮਗਰ ਆ ਗਿਆ ਕੱਟਾ। ਸੂਆ ਵੀਰ ਕਿਹੜਾ ਸੂਈ ਹੈ?
ਸੂਆ ਦੂਜਾ ਸੂਈ ਆ।
ਦੂਜਾ। ਖੋਲੋ ਜਿਹਦਾ ਤੋਰਾ ਕਰਾਈ ਕੇ ਚੈੱਕ। ਤੇ ਵੀਰ ਕਿੱਥੋਂ ਕਿਤੇ ਕਰ ਦੁੱਧ ਨੂੰ ਜਾ ਸਕਦੀ ਆ?
ਦੁੱਧ ਦੇ ਦੂ ਝੋਟੀ ਚੌਦਾਂ ਕਿਲੋ ਬਾਈ।
ਚੌਦਾਂ ਕਿਲੋ। ਮੈਂ ਕਹਿੰਦਾ ਬੈਠਵੀਂ ਤੇ ਚੰਗੇ ਵਜਨ ਦੇ ਵਿੱਚ ਹਨਾ,
ਬੈਠਵੀਂ ਆ, ਉੱਚੀ ਨਹੀਂ, ਉੱਚੀ ਦੁੱਧ ਘੱਟ ਕੱਢਦੀ ਆ ਥੋੜੀ।
ਤੇ ਲੰਮਾਈ ਬੜੀ ਆ ਹਨਾ।
ਹਾਂ, ਲੰਬੀ ਲੰਬੀ ਬਹੁਤ ਆ, ਬੈਠਵੀਂ ਆ, ਬੈਠਵੀਂ ਮੈਂ ਦੁੱਧ ਵੱਧ ਕੱਢਦੀ ਆ ਜੀ।
ਹੂੰ, ਲੰਮਾਈ ਲੰਮਾਈ ਫੁੱਲ ਜੀ। ਫੇਸ ਦੀ ਕੁਆਲਿਟੀ ਕਰੋ ਚੈੱਕ ਤੁਸੀਂ ਇੱਕ ਨੰਬਰ। ਤੇ ਬਾਹਰ ਤੁਹਾਨੂੰ ਕੱਢ ਕੇ ਦਿਖਾਵਾਂਗੇ, ਅੰਦਰ ਹਨੇਰਾ ਪੈਂਦਾ।
ਪਿੱਠ ਪੁੱਠ ਬਹੁਤ ਚੰਗੀ ਆ ਝੋਟੀ ਦੀ।
ਤੇ ਬਾਕੀ ਦਾ ਪਿਓਰ ਜੈਡ ਬਲੈਕ ਆ ਗਈ ਜੀ। ਤੇ ਮਗਰ ਆ ਗਿਆ ਕੱਟਾ। ਜੇਰ ਜੂਰ ਦੀ ਕੰਪਲੀਟ, ਥਣਾ ਥੁਣਾ ਦੀ ਪੂਰੀ ਓਕੇ ਆ ਜੀ। ਤੇ ਆਹ ਦੇਖੋ ਜੀ, ਲੰਮਾਈ ਲੰਮੂਈ ਆਪਾਂ ਲੈਂਥ ਦੀ ਚੰਗੀ ਕਹਿ ਸਕਦੇ ਆ। ਇਧਰ ਨੂੰ ਲੈ ਚੱਲੋ ਜੀ। ਹੂੰ, ਚੰਗੀ ਸਾਫ ਸੁਥਰੀ ਆਪਾਂ ਝੋਟੀ ਤੁਹਾਨੂੰ ਕਵਰ ਕਰਕੇ ਦਿੱਤੀ ਆ। ਤੇ ਦੁੱਧ ਇਹਨੇ ਵਾਕਈ ਕੱਢਣਾ। ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ ਜੀ। ਆਹ ਦੇਖੋ ਜੀ, ਚੰਗੇ ਥਣ ਹਵਾਨੇ ਤੇ ਚੰਗੇ ਪਿੱਠ ਪੁੜੇ ਦੀ ਆਪਾਂ ਝੋਟੀ ਤੁਹਾਨੂੰ ਕਵਰ ਕਰ।
ਹੁਣ ਇਹ ਭਲਾਂ ਭੁਲਾਈਆਂ ਹੋਈਆਂ ਫਰਸ਼ ਤੇ ਖੜੀ ਕਰਕੇ।
ਓਕੇ, ਫਿਰ ਬੌਲਾ ਕੱਢਤਾ ਜੀ ਬਾਈ ਥੋੜਾ ਬਹੁਤਾ।
ਹਾਂ, ਬੌਲਾ ਦੋ ਢਾਈ ਕਿਲੋ ਕੱਢਿਆ, ਤੜਕੇ ਵੀ ਕੱਢਿਆ, ਰਾਤ ਵੀ ਕੱਢਿਆ, ਕੱਟਾ ਜੰਗਾ ਕੇ
ਓਕੇ ਜੀ, ਰਾਤ ਵੀ ਬਾਈ ਨੇ ਬੌਲਾ ਇਹਦਾ ਕੱਢਤਾ ਜੀ। ਤੇ ਆਹ ਦੇਖੋ ਜੀ।
ਤੜਕੇ ਵੀ ਕੱਢਿਆ। ਥੋੜੀਆਂ ਭਲਾਂ ਜ਼ਿਆਦੇ ਸੀ, ਧੁੰਨੀ ਦੇ ਬਹੁਤ ਨੇ ਹੁਣ ਵੀ ਇਹਦੇ ਲੈ।
ਓਕੇ, ਚਾਰ ਸਪਰੀ ਪੰਗਾ ਹਨਾ। ਤੇ ਬਾਕੀ ਦਾ ਲੇਵਾ ਲੂਵਾ ਬਹੁਤ ਦੂਰ ਤਾਂ ਹੀ ਪਿਆ ਹਨਾ ਮੂਹਰੋਂ
ਹਾਂ, ਧੁੰਨੀ ਤਾਂ ਨਹੀਂ ਫੁੱਲ ਦੇ, ਨਸ਼ਾ ਨੁਸ਼ਾ ਬਹੁਤ ਆ, ਗਾੜੀ ਬਹੁਤ ਦੂਰ ਆ।
ਨਾ ਸਾਨੂੰ ਤਾਂ। ਤੇ ਸਿੰਗ ਜਮਾ ਰਹੀ ਨਾਲ ਇੱਕੋ ਸੇਬ ਦੇ ਵਿੱਚ ਹਨਾ।
ਹਾਂ ਹਾਂ,
ਲਾਓ ਫਿਰ ਬੱਚਾ, ਧਾਰਾਂ ਧੁਰਾਂ ਇਹਦੀਆਂ ਕਰਾ ਦਿਆਂਗੇ ਚੈੱਕ ਜੀ, ਤਸੱਲੀ ਵਾਲਾ ਸੌਦਾ। ਬੇਸ਼ੱਕ ਦੀ ਤੁਸੀਂ ਆਓ ਤੇ ਬੇਸ਼ੱਕ ਦੀ ਆਨਲਾਈਨ ਮੰਗਾਓ।
ਥੱਲੋਂ ਦੇਖ ਕਿੰਨੀ ਸਾਫ, ਥੱਲੋਂ ਪੂਰੀ ਸਾਫ।
ਆਹ ਦੇਖੋ ਜੀ। ਹੂੰ, ਕੁਆਲਿਟੀ ਚੰਗੀ ਆ।
ਕੋਈ ਪਾਸਾ ਨਹੀਂ ਪੂਸਾ ਨਹੀਂ ਕੋਈ, ਹਲੇ ਭਣਾ ਭੁਣਾ ਬਾਦੀ ਪਾਈ ਫਿਰਦੀ ਆ ਥੋੜੀ ਫਰਸ਼ ਤੇ ਖੜੀ ਕਰਕੇ।
ਆ ਲਓ ਜੀ। ਹੂੰ,
ਲੇਵਾ ਬਹੁਤ ਆ, ਗਾੜੀ ਦਿਖਾ ਦੇ ਕਿੱਥੇ ਪਈ ਆ ਗੁੱਠਾਂ ਦੀ।
ਓਕੇ ਜੀ। ਆਹ ਦੇਖੋ ਜੀ, ਅੱਗੇ ਪਿੱਛੇ ਦਾ ਆਪਾਂ ਹਵਾਨਾ ਕਹਿ ਸਕਦੇ ਆ ਤੇ ਰੇਟ ਜਮਾ ਜਾਇਜ਼ ਹੁੰਦੇ ਆ ਬਾਈਆਂ ਦੇ। ਠੀਕ ਹੈ ਜੀ। ਆਹ ਦੇਖੋ ਜੀ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ ਤੇ ਪਹਿਲਾਂ ਵੀ ਬਾਈ ਨੇ ਚੁੰਘਾਤਾ ਬੱਚਾ। ਆ ਲਓ ਜੀ, ਬੱਚਾ ਚੁੰਘਾਤਾ ਤੇ ਝਾਕਦਾ ਵੀ ਨਹੀਂ, ਫਿਰ ਫੁੱਲ ਕਰਾਇਆ ਵਾ ਹੈ ਕੰਮ। ਆ ਲਓ ਜੀ, ਮਾੜਾ ਜਿਹਾ ਛੱਡਿਓ, ਥਣ ਦਿਖਾ ਦਈਏ ਝੋਟੀ ਦੇ।
ਹਾਂ, ਬੱਚੇ ਦਾ
ਆਹ ਦੇਖੋ ਜੀ, ਚਾਰੇ ਹੀ ਥਣ ਤੇ ਚਾਰੇ ਹੀ ਸਪੇਸ ਦੇ ਉੱਤੇ ਆ ਜੀ।
ਐ ਨਹੀਂ ਕੋਈ ਵਿੰਗਾ ਟੇਢਾ ਕਰ ਜੂ, ਕੋਈ ਮੋੜ ਕੇ ਕਰ ਜੂ।
ਨਹੀਂ, ਮੈਂ ਕਿਹਾ ਯਾਰ ਥੱਲਿਓਂ ਉਹਦਾ ਓਕੇ ਆ ਜਮਾ, ਕੋਈ ਚੱਕਰ ਹੀ ਨਹੀਂ ਐਸਾ।
ਦੇਖ ਲੈ, ਪਾਸੇ ਨੂੰ ਦਿਖਾਈ ਵੀ
ਆਹ ਲਓ ਜੀ, ਫੁੱਲ ਉਤਰੀ ਵੀ ਝੋਟੀ, ਕਰੋ ਚੈੱਕ ਜੀ। ਹੂੰ, ਮਾਰੋ ਫਿਰ ਧਾਰਾ।
ਦੇਖ, ਇਧਰਲੇ ਵੀ ਦਿਖਾ ਦੇ ਕਿੱਥੇ ਨੇ ਪਾਸਮ ਕੇ।
ਦਿਖਾ ਲੈ ਜੀ, ਦਿਖਾ ਲੈ। ਤੇ ਧਾਰਾ ਮਾਰ ਦੇ ਦੇਂਗਾ ਦੋ ਦੋ ਹੁਣ ਤੇ ਦੂਰੇ ਕਰਤੇ ਹਨਾ ਥਣ ਪਸਮਾ ਕੇ।
ਹਾਂ,
ਆਹ ਲਓ
ਹਲ ਤਾਂ ਦੁੱਧ ਤੇ ਆ ਗਈ ਉਨੀ ਬਣਨਾ ਇਹਨੇ, ਹਲ ਤਾਂ ਬੌਲੇ ਚ ਮੈਂ ਉਨੀ ਫਿਰ ਵੀ।
ਜੀ, ਜਮਾ ਜਮਾ ਵੀਰੇ ਜਮਾ। ਹਾਂਜੀ ਹਾਂਜੀ, ਤੇ ਦੁੱਧ ਵਾਲਾ ਪੀਸ ਆ ਨਾ ਜਮਾ।
ਹੂੰ
ਆਹ ਲਓ ਜੀ, ਧਾਰਾਂ ਕਰੋ ਚੈੱਕ। ਹੂੰ, ਦੂਜਾ ਜਿਵੇਂ ਮਾਰਦੇ ਪਰ ਪੋਲੀ ਤੇ ਮੋਟੀ, ਬੱਚਾ ਵੀ ਚੋਲੂ ਹਨਾ।
ਹੂੰ
ਜੇ ਕਿਸੇ ਨੇ ਸਿੱਖਣੀ ਆ ਸਿੱਖ ਸਕਦਾ ਇਹ ਤੇ ਹਨਾ।
ਮਗਰ ਦੀ ਦਿਖਾ ਦੇ ਲੈ
ਆਹ ਲਓ। ਹੂੰ, ਮੈਂ ਕਹਿੰਦਾ ਧਰਤੀ 'ਚ ਮੋਰੀਆਂ ਕੱਢਣ ਵਾਲੀ ਗੱਲ ਹੋਈ ਪਈ ਆ।
ਕੋਈ ਦੇਖ। ਹੂੰ
ਬਸ ਵੀਰ, ਆਹ ਲਓ ਮੂਰ ਦੀ ਦੇਖੋ। ਬਸ ਜੀ। ਤੇ ਡਿਮਾਂਡ ਬਾਈ ਫਿਰ?
ਡਿਮਾਂਡ ਹੋ ਫੋਨ ਤੇ ਹੋ ਉਪਰੇ ਜਾਏ ਜਮਾ।
ਬਾਹਰ ਰਲਦੀ ਮਿਲਦੀ ਜੀ ਹੋ।
ਹਾਂ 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 ਹਾਂ, ਲੋਕਾਂ ਨੂੰ ਬਾਹਲਾ ਨਹੀਂ ਮੰਗਣਾ ਜਮਾ, ਆਫਰ ਹੀ ਆ।
ਓਕੇ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ, ਮੁੱਲ ਇਹਦਾ ਹੋ ਜੂ ਫੋਨ ਤੇ।
ਹਾਂ,
ਮਗਰ ਕੱਟਾ, ਸੂਆ ਦੂਜਾ, ਦੁੱਧ ਨੇ।
ਜਿੰਨੇ ਦੀ ਅੱਜ ਵੀ ਕੋ ਉਹਨੇ ਦੀ ਇਹਨੇ ਪਲੇਟ ਵਿਕ ਜਾਣਾ।
ਹਾਂਜੀ ਹਾਂਜੀ, ਇਹ ਤਾਂ ਜਮਾ ਜਾਇਜ਼।
ਅੱਜ ਤਾਂ ਜਿਹੜਾ ਦੋ ਮਹੀਨਿਆਂ ਨੂੰ ਸਮਾਂ ਆਉਣਾ, ਬਹੁਤ ਟਾਈਟ ਆਉਣਾ।
ਤੇ ਪਿੰਡ ਹੈਗਾ ਜੀ ਠੀਕਰੀਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲੇ ਤੇ ਨੇੜੇ ਜਮਾ ਬਰਨਾਲੇ ਤੇ ਪਿੰਡ ਆ।
ਚੱਲ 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 ਮੇਰਾ।
ਇੱਕ ਝੋਟੀ ਸੀ ਨੰਬਰ ਬਾਈਆਂ ਦਾ ਸਕਰੀਨ ਤੇ ਇੱਕ ਦਿਖਾਤੀ। ਧੰਨਵਾਦ ਜੀ।